ਬੋਲਦਾ, ਉਹਨੂੰ ਚੱਕ ਕੇ ਅੰਦਰ ਸਿੱਟ। ਚੰਗੀਆਂ ਗੱਲਾਂ, ਕੋਈ ਵਿਚਾਰ, ਕੋਈ ਜਾਣਕਾਰੀ ਭਰਪੂਰ ਗੱਲਾਂ, ਕੋਈ ਪੰਜਾਬ ਦੇ ਮੁੱਦਿਆਂ ਨਾਲ ਸੰਬੰਧਿਤ ਗੱਲਾਂ ਤਾਂ ਆਪਾਂ ਸੁਣਨੀਆਂ ਨਹੀਂ ਹੁੰਦੀਆਂ, ਆਦਤ ਹੀ ਨਹੀਂ ਰਹੀ ਸਾਡੀ। ਮੈਂ ਦੇਖਦਾ ਹੁੰਦਾ ਸਾਡੇ ਪੰਜਾਬੀਆਂ ਦੀ ਮਾਨਸਿਕਤਾ ਕਿ ਜੇ ਕੋਈ ਸਰਦਾਰ ਹਮੀਰ ਸਿੰਘ ਵਰਗਾ ਬਹੁਤ ਹੀ ਅਹਿਮ ਮੁੱਦਿਆਂ ਬਾਰੇ ਜਾਣਕਾਰੀ ਦੇ ਰਿਹਾ ਹੁੰਦਾ ਤਾਂ ਉਹਨੂੰ ਪੰਜ ਹਜ਼ਾਰ ਬੰਦਾ ਮਸਾਂ ਸੁਣਦਾ ਹੈ ਕਈ ਦਿਨਾਂ ਚੋਂ ਵੀ, ਤੇ ਜੇ ਕੋਈ ਬੀਬੀ ਸੜਕ ਤੇ ਖੜ ਕੇ ਕੋਈ ਕਿਸੇ ਪੁਲਿਸ ਵਾਲੇ ਦੇ ਗਲ ਪੈ ਜਾਂਦੀ ਆ, ਹੰਗਾਮਾ ਕਰ ਦਿੰਦੀ ਆ, ਤਾਂ ਉਹਨੂੰ ਪੰਜ ਪੰਜ ਹਜ਼ਾਰ ਬੰਦਾ ਸਿੱਧਾ ਲਾਈਵ ਦੇਖ ਰਿਹਾ ਹੁੰਦਾ। ਇੱਥੇ ਖੜੀ ਸਾਡੀ ਮਾਨਸਿਕਤਾ ਪੰਜਾਬੀਓ। ਸੋ ਅੱਜ ਮੈਂ ਗੱਲ ਕਰਨੀ ਆ ਕਿ ਬੜੇ ਅਹਿਮ ਤੇ ਗੰਭੀਰ ਮੁੱਦਿਆਂ ਦੇ ਉੱਤੇ, ਜਿਵੇਂ ਕਿ ਮੈਂ ਉੱਪਰ ਲਿਖਿਆ ਕਿ ਰੂੜੀਆਂ ਤੇ ਕੌਣ ਫਿਰਦਾ ਹੁੰਦਾ। ਆਪਾਂ ਆਮ ਤੌਰ ਤੇ ਜਾਣਦੇ ਪਿੰਡਾਂ 'ਚ ਰੂੜੀਆਂ ਤੇ ਮੂੰਹ ਮਾਰਦਾ ਕੌਣ ਫਿਰਦਾ ਹੁੰਦਾ। ਹੁਣ ਮੈਂ ਇਹਨਾਂ ਲੋਕਾਂ ਨੂੰ ਕੀ ਕਹਾਂ ਜਿਹੜੇ ਝੰਡੇ ਚੱਕੀ ਫਿਰਦੇ ਆ, ਰੂੜੀਆਂ ਤੇ ਜੰਗਲ ਮਾਧਦੇ ਫਿਰਦੇ ਆ, ਸਾਹੋ ਸਾਈ ਹੋਏ ਫਿਰਦੇ ਆ, ਗਲੀਓ ਗਲੀ ਭੱਜੇ ਫਿਰਦੇ ਆ, ਕੋਈ ਬੌਕਰ ਦਾ ਝੰਡਾ ਚੱਕ ਕੇ, ਕੋਈ ਬਾਦਲਾਂ ਦਾ ਚੱਕ ਕੇ, ਕੋਈ ਕਾਂਗਰਸ ਦਾ ਚੱਕ ਕੇ, ਕੋਈ ਬੀਜੇਪੀ ਦਾ ਚੱਕ ਕੇ। ਦੂਜੇ ਪਾਸੇ ਪੰਜਾਬ ਤਬਾਹ ਹੋ ਰਿਹਾ, ਦੂਜੇ ਪਾਸੇ ਪੰਜਾਬ ਨੂੰ ਲੁੱਟਿਆ ਜਾ ਰਿਹਾ, ਦੂਜੇ ਪਾਸੇ ਪੰਜਾਬ ਨੂੰ ਵੇਚਿਆ ਜਾ ਰਿਹਾ, ਉਹਦੇ ਬਾਰੇ ਕੋਈ ਖਿਆਲ ਨਹੀਂ, ਕੋਈ ਪਰਵਾਹ ਨਹੀਂ। ਕਮਲੇ ਹੋਏ ਫਿਰਦੇ ਲੋਕ, ਸ਼ਰਾਬਾਂ, ਕਬਾਬਾਂ, ਭੁੱਕੀਆਂ, ਗੋਲੀਆਂ, ਸਾਰਾ ਕੁਝ ਚੱਲ ਰਿਹਾ, ਖਿੱਚ ਧੂ, ਸਾਰਾ ਜ਼ੋਰ ਜਮਾਈ ਕਰ ਰਹੇ ਨੇ ਇਹਨਾਂ ਵੋਟਾਂ ਦੇ ਵਿੱਚ। ਪਰ ਮੈਂ ਤੁਹਾਨੂੰ, ਮੇਰਾ ਵੀਰ ਧਿਆਨ ਨਾਲ ਸੁਣ ਲਿਓ ਪੰਜਾਬ ਦੇ ਲੋਕੋ, ਭੇਡਾਂ ਨਾ ਬਣੋ, ਭੇਡਾਂ ਨਾ ਬਣੋ, ਭੇਡਾਂ ਬਣ ਕੇ ਝੰਡੇ ਨਾ ਚੱਕੋ, ਭੇਡਾਂ ਬਣ ਕੇ ਰੂੜੀਆਂ ਤੇ ਨਾ ਜੰਗਲ ਮਾਧਦੇ ਫਿਰੋ, ਨਾ ਇਹਨਾਂ ਗਦਾਰਾਂ ਮਗਰ ਭੱਜੇ ਫਿਰੋ। ਬਰਬਾਦ ਕਰਤਾ ਪੰਜਾਬ ਇਹਨਾਂ ਨੇ। ਧਿਆਨ ਨਾਲ ਸੁਣ ਲਓ ਮੇਰੀ ਗੱਲ ਨੂੰ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣ ਲਿਓ ਤੇ ਸਾਂਝਾ ਕਰਦੇ ਜਾਇਓ। ਮੈਂ ਪਹਿਲੇ ਕਿਹਾ, ਕੋਈ ਜਿਹਦੀ ਗੱਲ ਦਾ ਕੋਈ ਮੂੰਹ ਨਾ ਸਿਰ ਨਾ ਕੋਈ ਲੈਣਾ ਨਾ ਦੇਣਾ, ਉਹਨੂੰ ਤੁਸੀਂ ਹਜ਼ਾਰਾਂ ਲੱਖਾਂ ਬੰਦਾ ਸੁਣ ਲੈਂਦਾ। ਜਿਹੜੀ ਕੰਮ ਦੀ ਗੱਲ ਹੁੰਦੀ ਉਹ ਸੈਂਕੜੇ ਵੀ ਨਹੀਂ ਸੁਣਦੇ ਉਹਨੂੰ। ਸੋ ਸੁਣ ਲਿਓ ਮੇਰਾ ਵੀਰ ਧਿਆਨ ਨਾਲ। ਪਹਿਲਾਂ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਕਿਸ ਤਰੀਕੇ ਨਾਲ ਇਹ ਪੰਜਾਬ ਨੂੰ ਵੇਚਣ ਤੇ ਲੱਗਿਆ ਹੋਇਆ ਆ। ਜਿੰਨੇ ਦਿੱਲੀ ਦੇ ਲੁਟੇਰੇ, ਜਿੰਨੇ ਦਿੱਲੀ ਦੇ ਧਾੜਵੀ, ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ ਤਿੰਨਾਂ ਚੌਂ ਸਾਲਾਂ 'ਚ ਪੰਜਾਬ ਦੀ ਕਰਤੀ, ਪਿਛਲੇ ਪੰਜਾਹ ਸਾਲ 'ਚ ਨਹੀਂ ਹੋਈ ਹੋਣੀ। ਕੀਤੀ ਉਹਨਾਂ ਨੇ ਵੀ, ਗਦਾਰਾਂ ਨੇ, ਪਹਿਲਾਂ ਵਾਲਿਆਂ ਨੇ ਵੀ, ਪਰ ਇਹਨਾਂ ਨੇ ਉਹ ਸਾਰਾ ਕੰਮ ਪਿਛਲੇ ਤੀਹ ਚਾਲੀ ਸਾਲ ਦਾ ਚਾਰ ਸਾਲ 'ਚ ਹੀ ਨਿਬੇੜਤਾ। ਆ ਧਿਆਨ ਮਾਰ ਲਿਓ, ਮੋਹਾਲੀ ਦੇ ਵਿੱਚ ਇਹਨਾਂ ਨੇ ਕੀ ਕਰ ਰਹੇ ਆ। ਮੋਹਾਲੀ ਧਿਆਨ ਸੁਣ ਲਿਓ ਲੋਕਾਂ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਮੋਹਾਲੀ ਪਿੰਡਾਂ ਦੇ ਲੋਕਾਂ ਨੂੰ, ਜਿਹੜਾ ਏਅਰਪੋਰਟ ਤੋਂ ਟੰਗੋਰੀ ਰੋਡ ਆ, ਉਹਦੇ ਉੱਤੇ ਇਹ ਇਹਨਾਂ ਨੇ ਜ਼ਮੀਨ ਜਿਹੜੀ ਇੱਕ ਉੱਥੇ ਇਹਨਾਂ ਨੇ ਐਕਵਾਇਰ ਕਰਨੀ ਹੈ, ਇੱਕ ਜ਼ਮੀਨ ਇਹਨਾਂ ਨੇ ਨਿਊ ਚੰਡੀਗੜ੍ਹ ਦੇ ਵਿੱਚ ਪੰਜ ਥਾਵਾਂ ਇਹਨਾਂ ਨੇ ਸਿਲੈਕਟ ਕੀਤੀਆਂ ਨੇ, ਉੱਥੇ ਇਕਵੰਜਾ ਸੌ ਕਿੱਲਾ ਇਹਨਾਂ ਨੇ ਇਹ ਮੋਹਾਲੀ ਦੇ ਵਿੱਚ ਵਿੱਚ ਜ਼ਮੀਨਾਂ ਦੱਬਣ ਜਾ ਰਹੇ ਆ ਤੁਹਾਡੀਆਂ। ਕਹਿੰਦੇ ਨੌ ਤਾਂ ਸੈਕਟਰ ਬਣਾਉਣੇ ਆ ਨਵੇਂ ਉੱਥੇ, ਤੇ ਦੋ ਜਿਹੜੇ ਨਵੇਂ ਉੱਥੇ ਹੈਗੇ ਤੁਹਾਡੇ ਟਾਊਨਸ਼ਿਪ ਬਣਾਉਣੇ ਆ।
ਹੁਣ ਇਹ ਧਿਆਨ ਮਾਰਿਓ, ਜਿਹੜੇ ਨੌਂ ਸੈਕਟਰ ਬਣਨੇ ਆ ਨਵੇਂ, ਇਕਵੰਜਾ ਸੌ ਏਕੜ ਜ਼ਮੀਨ ਰੋਕਣੀ ਆ, ਦੋ ਟਾਊਨਸ਼ਿਪ ਬਣਨੇ ਆ, ਉੱਥੇ ਬਸਣਾ ਕੀਹਨੇ? ਪੰਜਾਬੀਆਂ ਨੇ। ਸਾਡੇ ਇੱਕ ਇੱਕ ਜਵਾਕ ਆ, ਕੋਈ ਚਿੱਟੇ ਨਾਲ ਮਰ ਗਿਆ, ਕੋਈ ਬਾਹਰ ਵਗ ਗਿਆ, ਪੰਜਾਬੀ ਤਾਂ ਘਟ ਗਏ। ਇੱਥੋਂ ਡੇਢ ਤੋਂ ਦੋ ਲੱਖ ਬੰਦਾ ਇਹਨਾਂ ਨੇ ਲਿਆ ਕੇ ਵਸਾਉਣਾ, ਕਿੱਥੋਂ ਲਿਆ ਕੇ ਵਸਾਉਣਾ ਹੈ? ਇਸ ਨੂੰ ਪਹਿਲਾਂ ਹੀ ਪਤਾ, ਜਿਵੇਂ ਬਸ ਰਿਹਾ ਬੰਦਾ, ਜਿਵੇਂ ਚੰਡੀਗੜ੍ਹ 'ਚ ਪੰਜਾਬੀ ਦਸ ਬਾਰਾਂ ਪਰਸੈਂਟ ਰਹਿ ਗਏ, ਤੇ ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਤੁਸੀਂ ਦਸ ਪੰਦਰਾਂ ਪਰਸੈਂਟ ਪੰਜਾਬ 'ਚ ਰਹਿ ਜਾਣੇ ਆ। ਧਿਆਨ ਨਾਲ ਸੁਣਦੇ ਚੱਲਿਓ। ਅੱਗੇ ਆ ਜਾਓ। ਮੋਹਾਲੀ ਦਾ ਕੰਮ ਇਹਨਾਂ ਨੇ ਨਿਬੇੜਤਾ। ਇਕਵੰਜਾ ਸੌ ਏਕੜ ਮੋਹਾਲੀ ਦੇ ਵਿੱਚ ਇਹ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਤੇ ਵੇਚਣ ਜਾ ਰਹੇ ਆ। ਬਾਰਾਂ ਕਿੱਲੇ ਇਹਨਾਂ ਨੇ ਜਿਹੜੀ ਮੋਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਆ, ਉਹ ਵੇਚ ਚੁੱਕੇ ਆ ਇਹ। ਮੋਹਾਲੀ ਦੇ ਸੈਕਟਰ ਨੱਬੇ ਦੇ ਵਿੱਚ, ਜਿਹਦੇ ਵਿੱਚ ਤੇਈ ਕਿੱਲੇ ਜੰਗਲਾਤ ਮਹਿਕਮੇ ਦੇ ਆ, ਉਹ ਵੀ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ, ਗਮਾਡਾ ਨੂੰ, ਗਮਾਡਾ ਦੇ ਹਵਾਲੇ ਕਰਤੀ। ਉੱਥੋਂ ਗਾਹਾਂ ਬਿਲਡਰਾਂ ਨੂੰ ਉਹਨਾਂ ਨੇ ਵੇਚਣੀ ਹੈ ਤੇ ਉਹਦੇ ਬਦਲੇ ਜੰਗਲਾਤ ਕਹਿੰਦੇ ਜਿਹੜਾ ਜੰਗਲ ਲੱਗਿਆ ਹੋਇਆ ਮੋਹਾਲੀ ਦੇ ਵਿੱਚ ਤੇਈ ਕਿੱਲਿਆਂ ਦੇ ਵਿੱਚ, ਜਗ੍ਹਾ ਤਾਂ ਜ਼ਿਆਦੇ ਹੈ ਪਰ ਤੇਈ ਕਿੱਲੇ ਜੰਗਲ ਆ ਉਹ 'ਚ, ਕਹਿੰਦੇ ਉਹ ਤੇਈ ਕਿੱਲੇ ਜੰਗਲ ਆ ਸੀ ਜਿਹੜੀ ਸੇਖੂਵਾਲ ਪਿੰਡ ਹੈ ਮੱਤੇਵਾੜੇ ਦੇ ਕੋਲੇ, ਜਿੱਥੇ ਪੰਜ ਸੌ ਏਕੜ ਜ਼ਮੀਨ ਦੇ ਉੱਤੇ ਸੰਤਾਲੀ ਤੋਂ ਲੈ ਕੇ ਵਿਚਾਰੇ ਐਸਸੀ ਪਰਿਵਾਰ, ਮਜ਼੍ਹਬੀ ਸਿੱਖਾਂ ਦਾ ਪਿੰਡ ਆ ਪੂਰਾ ਸੇਖੂਵਾਲ ਪਿੰਡ, ਉਹ ਮਜ਼੍ਹਬੀ ਸਿੱਖ ਵਿਚਾਰੇ ਕਾਸ਼ਤ ਕਰ ਰਹੇ ਆ, ਆਪਣਾ ਢਿੱਡ ਪਾਲ ਰਹੇ ਆ, ਆਪਣੇ ਜਵਾਕ ਪਾਲ ਰਹੇ ਆ। ਉਹ ਜ਼ਮੀਨ ਉਹਨਾਂ ਕੋਲੋਂ ਖੋਹ ਕੇ ਕਹਿੰਦੇ ਜੰਗਲ ਅਸੀਂ ਉੱਥੇ ਲਾ ਰਹੇ ਆ, ਉਹਨਾਂ ਕੋਲੋਂ ਕਬਜ਼ਾ ਸਰਕਾਰ ਲੈ ਚੁੱਕੀ ਆ। ਤੇ ਉਧਰੋਂ ਤੇਈ ਕਿੱਲੇ ਤੇ ਜਿਹੜੀ ਦੂਜੀ ਜ਼ਮੀਨ ਹੈ ਉਹ ਸਾਰੀ ਕਹਿੰਦੇ ਅਸੀਂ ਵੇਚ ਦੇਣੀ ਹੈ। ਇਹ ਤਾਂ ਮੋਹਾਲੀ ਦੇ ਹਾਲਾਤ ਨੇ। ਬਠਿੰਡੇ ਜਿਹੜੀ ਥਰਮਲ ਕਲੋਨੀ ਆ ਬਠਿੰਡੇ ਦੀ, ਉਹਦੇ ਬਲਾਕ ਸੀ ਤੇ ਬਲਾਕ ਬੀ, ਬੀ ਤੇ ਬਲਾਕ ਸੀ ਦੇ ਵਿੱਚ ਇੱਕ ਸੌ ਅਠਾਹਠ ਕਿੱਲੇ ਦੀ ਨਿਸ਼ਾਨਦੇਹੀ ਕਰਤੀ, ਠੇਕਾ ਉਹਨੂੰ ਢਾਉਣ ਦਾ ਦੇ ਦਿੱਤਾ, ਉਹ ਵੀ ਇੱਕ ਸੌ ਅਠਾਹਠ ਕਿੱਲੇ ਦੀਆਂ ਰਿਉੜੀਆਂ ਵੱਟ ਦਿੱਤੀਆਂ ਇਹਨਾਂ ਨੇ ਭਰਾਵੋ। ਨੱਬੇ ਕਿੱਲੇ ਪੀਐਸਪੀਸੀਐਲ ਦੀ ਜ਼ਮੀਨ ਜਿਹੜੀ ਪਟਿਆਲੇ ਦੇ ਵਿੱਚ ਆ, ਉਹਦੀਆਂ ਰਿਉੜੀਆਂ ਵੱਟਤੀਆਂ। ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ, ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ, ਐਂ ਪਟਿਆਲੇ, ਬਰਨਾਲਾ, ਸੰਗਰੂਰ, ਹੋਰ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਵਗੈਰਾ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀਆਂ ਕਰਤੀਆਂ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਸਾਰੀ ਜ਼ਮੀਨ ਇਹ ਚੱਕ ਦੇਣੀ ਹੈ। ਲੋਕਾਂ ਨੂੰ ਆਇਆ ਸਰਕਾਰੀ ਜ਼ਮੀਨ ਹੈ, ਕਿਸੇ ਪੀਡਬਲਯੂਡੀ ਦੀ ਹੈ, ਕਿਸੇ ਬਿਜਲੀ ਬੋਰਡ ਦੀ ਹੈ, ਕਿਸੇ ਮੰਡੀ ਬੋਰਡ ਦੀ ਹੈ, ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਹੈ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ? ਆ ਜਿੰਨੇ ਮੋਹਾਲੀ ਦੇ ਪਿੰਡ ਇਹਨਾਂ ਨੇ ਨਗਰ ਨਿਗਮ ਦੇ ਅਧੀਨ ਲਿਆਂਦੇ, ਜਿਹੜੀ ਉਹਨਾਂ ਪਿੰਡਾਂ ਦੇ ਵਿੱਚ ਜਿੰਨੀ ਪੰਚਾਇਤੀ ਜ਼ਮੀਨ ਪਈ ਹੈ ਉਹ ਇਸੇ ਕਰਕੇ ਨਗਰ ਨਿਗਮ ਦੇ ਵਿੱਚ ਲਿਆਂਦੇ ਵੀ ਉਹ ਸਾਰੀ ਪੰਚਾਇਤੀ ਜ਼ਮੀਨ ਵੇਚਣੀ ਹੈ। ਹੌਲੀ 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 ਪੰਜਾਬ ਸੂੰਗੜਦਾ ਸੁੰਗੜਦਾ ਤੁਰਿਆ ਜਾ ਰਿਹਾ, ਸੁੰਗੜਦਾ ਤੁਰਿਆ ਜਾ ਰਿਹਾ, ਘਟਦਾ ਤੁਰਿਆ ਜਾ ਰਿਹਾ। ਪਿਛਲੇ ਪੰਜਾਂ ਸਾਲਾਂ 'ਚ ਰਿਕਾਰਡ ਬੋਲਦਾ ਹੈ, ਮੈਂ ਨਹੀਂ ਬੋਲਦਾ, ਰਿਕਾਰਡ ਬੋਲਦਾ, ਅੰਕੜੇ ਬੋਲਦੇ ਆ। ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਤੀਹ ਹਜ਼ਾਰ ਏਕੜ ਤੀਹ ਹਜ਼ਾਰ ਕਿੱਲਾ ਕਲੋਨੀਆਂ 'ਚ ਰੁਕ ਚੁੱਕਿਆ ਪੰਜਾਬ ਦਾ, ਪਿਛਲੇ ਪੰਜ ਸਾਲ ਦਾ ਰਿਕਾਰਡ ਹੈ। ਹਿਸਾਬ ਲਾ ਲਓ ਕਿੱਧਰ ਨੂੰ ਜਾ ਰਹੀ ਹੈ ਕਹਾਣੀ। ਕੱਲੀਆਂ ਕਲੋਨੀਆਂ ਦੀ ਗੱਲ ਕਰਦਾ ਮੈਂ, ਜਿਹੜਾ ਸੜਕਾਂ 'ਚ ਰੁਕਿਆ, ਕੋਈ ਰੇਲ ਦੀਆਂ ਲੀਹਾਂ 'ਚ ਰੁਕਿਆ, ਕੋਈ ਹੋਰ ਕਾਰਖਾਨਿਆਂ 'ਚ ਰੁਕਿਆ, ਉਹ ਅੱਡ ਹੈ। ਕੱਲੀਆਂ ਕਲੋਨੀਆਂ ਸ਼ਹਿਰ ਖਾ ਗਏ, ਪਿੰਡਾਂ ਨੂੰ ਸ਼ਹਿਰ ਖਾ ਗਏ। ਹੁਣ ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਕਲੋਨੀਆਂ 'ਚ ਵਸਿਆ ਕਰੂਗਾ, ਦਿਖਿਆ ਕਰੂਗਾ। ਪੰਜਾਬ ਫਲੈਟਾਂ 'ਚ ਦਿਖਿਆ ਕਰੂ। ਕੁੱਕੜ ਦੇ ਖੁੱਡੇ ਜਿਹੜੇ ਬਣਾ ਤੇ ਫਲੈਟ ਦੇ, ਸੁਣੋ, ਕੁੱਕੜ ਦਾ ਕੁੱਕੜਾਂ ਦੇ ਖੁੱਡਿਆਂ 'ਚ ਹੁਣ ਪੰਜਾਬ ਵਸਿਆ ਕਰੂਗਾ। ਉੱਥੇ ਪੰਜਾਬ ਨਹੀਂ ਵਸੂਗਾ, ਉੱਥੇ ਪਤਾ ਨਹੀਂ ਕੌਣ ਵਸੂਗਾ ਆ ਕੇ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਪੰਜਾਬ ਦੇ ਮੂਰਖ ਲੋਕੋ, ਉਹ ਬੇਅਕਲ ਲੋਕੋ, ਉਹ ਤੁਹਾਡੀ ਬੁੱਧੀ ਨੂੰ ਕੀ ਮੈਂ ਕੀ ਕਹਾਂ ਹੁਣ ਤੁਹਾਨੂੰ, ਐਡੀ ਬੁੱਧੀ ਤੁਹਾਡੀ ਭ੍ਰਿਸ਼ਟ ਹੋ ਗਈ ਆ। ਆ ਸਾਰਾ ਤੁਹਾਡਾ ਲੈ ਕੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨਾ ਬਾਰਡਰ ਦੇ ਨਾਲ ਨਾਲ ਏਰੀਆ ਲੱਗਦਾ, ਸਾਰਾ ਤੁਹਾਡਾ ਹਾਈਵੇ ਦੇ ਨਾਲ ਨਾਲ ਜਿੰਨੀਆਂ ਤੁਹਾਡੀਆਂ ਜ਼ਮੀਨਾਂ ਨੇ, ਉਹ ਸਾਰੀਆਂ ਗੁਜਰਾਤ ਦੇ ਵਪਾਰੀ ਲੈ ਚੁੱਕੇ ਆ। ਇੱਕ ਵੀ ਬੰਦੇ ਕੋਲ ਆਪਣੇ ਕੋਲ ਜ਼ਮੀਨ ਨਹੀਂ ਰਹੀ। ਆ ਪਿੱਛੇ ਮੇਰੇ ਮਿੱਤਰ ਨੇ ਕੋਈ ਇੱਥੇ ਕੰਮ ਕਰਨਾ ਸੀਗਾ, ਮੈਂ ਪਤਾ ਕੀਤਾ, ਮੈਂ ਕਿਹਾ ਯਾਰ ਕੋਈ ਇੱਥੋਂ ਬਠਿੰਡੇ ਤੋਂ ਲੈ ਕੇ ਬਰਨਾਲੇ ਸੰਗਰੂਰ ਤੱਕ ਕੋਈ ਹਾਈਵੇ ਤੇ ਜ਼ਮੀਨ ਮਿਲ ਜੇ। ਆ ਜਿਹੜੇ ਡੀਲਰ ਹੁੰਦੇ ਆ ਪ੍ਰਾਪਰਟੀ ਡੀਲਰ ਨੂੰ ਪੁੱਛਿਆ, ਉਹ ਕਹਿੰਦੇ ਬਾਈ ਆਪਣੇ ਬੰਦਿਆਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ। ਉਹ ਕਮਲੇ ਲੋਕੋ, ਕਮਲੇ ਲੋਕੋ, ਪੈਸਾ ਨਹੀਂ ਖੜਨਾ, ਤੁਹਾਨੂੰ ਕਿੰਨੇ ਵਾਰੀ ਕਿਹਾ, ਚਾਹੇ ਅਰਬਾਂ ਰੁਪਈਆ ਵੱਟ ਲਓ। ਫੁਕਰਪਣੇ ਦੇ ਵਿੱਚ ਤੁਸੀਂ ਮਹਿੰਗੀਆਂ ਗੱਡੀਆਂ, ਵੱਡੇ ਟਰੈਕਟਰ, ਵਾਧੂ ਖਰਚੇ, ਵਿਆਹ ਚੱਕ ਲਿਆ ਹੁਣ ਵਿਆਹਾਂ ਦਾ ਡੂੰਡਾ ਤੁਸੀਂ। ਜਨਾਨੀ ਵੱਡੀ ਵੱਡਾ ਇੱਥੇ ਗੱਡੀ 'ਚ ਮੈਂ ਦੇਖਦਾ ਨਾ ਆਮ ਤੌਰ ਤੇ ਲੋਕ ਜਾਂਦੇ ਆ, ਨੋਵਾ ਲੰਘ ਰਹੀ ਹੈ, ਫਾਰਚੂਨਰ ਲੰਘ ਰਹੀ ਹੈ, ਵੱਡੀਆਂ ਗੱਡੀਆਂ ਲੰਘਦੀਆਂ, ਇੱਕ ਬੰਦਾ ਇੱਧਰ ਸਟਰੀਟ ਤੇ ਬੈਠਾ, ਨਾਲ ਉਹਦੇ ਘਰ ਵਾਲੀ ਬੈਠੀ ਹੈ। ਕੋਈ ਨਾਨੀ ਘਰਾਣੀ ਦੇ ਗਾਹਾਂ ਦੀ ਗਾਹਾਂ ਵਿਆਹ ਹੁੰਦਾ, ਚਲੋ ਜੀ ਸ਼ਾਪਿੰਗ ਕਰਨ ਚੱਲਦੇ ਆ, ਪਹਿਲਾਂ ਲੱਖ ਦੋ ਲੱਖ ਨੂੰ ਉੱਥੇ ਤੇਲ ਲਾ ਆਉਂਦੇ ਆ, ਫੂਕ ਆਉਂਦੇ ਆ, ਫਿਰ ਵਿਆਹ 'ਚ ਫੂਕ ਦਿੰਦੇ ਆ। ਕੰਮ ਅਸੀਂ ਕਰਨੇ ਨਹੀਂ, ਕਿੰਨਾ ਚਿਰ ਜ਼ਮੀਨਾਂ ਵੇਚ ਕੇ ਕੰਮ ਚੱਲੂ, ਦਿਹਾੜੀਆਂ ਹੋਣੀਆਂ ਨਹੀਂ ਸੋਥੋਂ। ਸਾਂਭ ਲਓ ਆਪਣੀ ਧਰਤੀ ਨੂੰ, ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਨਹੀਂ ਛੱਡਣੀ ਇਹਨਾਂ ਨੇ। ਮੇਰੀ ਗੱਲ ਚੇਤੇ ਰੱਖਿਓ, ਤੁਸੀਂ ਪੰਜਾਹ ਕਰੋੜ ਮੰਗੋ, ਸੌ ਕਰੋੜ ਦੇਣਗੇ। ਸਾਰੇ ਹਾਈਵੇ ਦੇ ਉੱਤੇ ਨੋਟ ਕਰ ਲਿਓ ਤੁਸੀਂ, ਆਪਣੇ ਆਲੇ ਦੁਆਲੇ ਹਾਈਵੇ ਨੋਟ ਕਰ ਲਓ, ਆਪਣੇ ਜ਼ਿਮੀਂਦਾਰ ਭਰਾ ਹਾਈਵੇ ਦੇ ਉੱਤੋਂ ਜ਼ਮੀਨਾਂ ਵੇਚ ਚੁੱਕੇ ਆ, ਉਹ ਵੀ ਸਸਤੇ ਭਾਵਾਂ 'ਚ ਵੇਚ ਚੁੱਕੇ ਆ। ਪਰ ਨਹੀਂ, ਸੋਨੂੰ ਅਕਲ ਨਹੀਂ ਆਉਣੀ ਇਹਨਾਂ ਗੱਲਾਂ ਨਾਲ, ਸੋਨੂੰ ਨਹੀਂ ਅਕਲ ਆਉਣੀ। ਜਿੰਨਾ ਮਰਜ਼ੀ ਅਸੀਂ ਕਲਪੀ ਜਾਗੇ, ਜਿੰਨਾ ਮਰਜ਼ੀ, ਸਾਲਾ ਕਲੇਜਾ ਮੱਚਦਾ ਅੰਦਰੋਂ ਯਾਰ ਜਦੋਂ ਪੰਜਾਬ ਦੇ ਹਾਲਾਤ ਹੋਈ ਜਾਂਦੇ ਆ ਦੇਖ ਕੇ। ਨਾ ਤੁਹਾਡੇ ਪੱਲੇ ਜ਼ਮੀਨਾਂ ਰਹੀਆਂ। ਆ ਨੌਕਰੀਆਂ ਦੀ ਗੱਲ ਸੁਣ ਲਓ, ਆਜੋ ਇੱਕ ਹੋਰ ਸੁਣ ਲਓ। E W S ਦੇ ਤਹਿਤ ਇਹਨਾਂ ਨੇ ਵੀਹ ਸੌ ਚੌਵੀ ਮਾਰਚ ਦੇ ਵਿੱਚ ਸਰਕਾਰ ਨੇ ਕਿਹਾ ਸੀਗਾ, ਮਤਾ ਪਾਇਆ ਸੀ ਵੀ ਅਸੀਂ ਜਿਹੜੇ ਗਰੀਬਾਂ ਨੂੰ ਕੋਈ ਘਰ ਬਣਾਉਣੇ ਆ, ਕੋਈ ਫਲੈਟ ਬਣਾਉਣੇ ਆ, ਅਸੀਂ ਬਣਾ ਕੇ ਦੇਵਾਂਗੇ, ਜਿਹੜੇ ਬਿਲਡਰ ਆ ਸਾਡੇ ਕੋਲ ਪੈਸੇ ਜਮ੍ਹਾਂ ਕਰਾ ਦੇਣ। ਬਣਾ ਤੇ ਗਰੀਬ ਗਰੀਬ ਕਿੱਥੇ ਰਹਿਣਗੇ? ਇੱਕ ਵੀ ਕਿਸੇ ਕਲੋਨੀ ਦੇ ਵਿੱਚ ਮੈਨੂੰ ਈ ਡਬਲਯੂ ਐਸ ਦੇ ਤਹਿਤ ਕੋਈ ਫਲੈਟ ਕੱਟਿਆ ਦਿਖਾ ਦਿਓ। ਅੱਗੇ ਆ ਜਾਓ।
ਸੱਤ ਤਰੀਕ ਨੂੰ ਸੱਤ ਤਰੀਕ ਨੂੰ ਐਸੇ ਸਾਲ ਸੱਤ ਦਸੰਬਰ ਨੂੰ ਪੀਸੀਐਸ ਦਾ ਪੇਪਰ ਹੋਇਆ। ਧਿਆਨ ਮਾਰਿਓ ਮਾੜਾ ਜਿਹਾ। ਪੀਸੀਐਸ ਦਾ ਪੇਪਰ ਹੋਇਆ ਕਈ ਥਾਈਂ, ਉਹਦੇ ਵਿੱਚ ਅੱਗੇ ਜਿਹੜੇ ਪੀਸੀਐਸ ਦੇ ਪੇਪਰ ਹੁੰਦੇ ਸੀਗੇ, ਘੱਟੋ ਘੱਟ ਵੀਹ ਤੋਂ ਪੱਚੀ ਜਿਹੜੇ ਪ੍ਰਸ਼ਨ ਸੀਗੇ ਉਹ ਪੰਜਾਬ ਪੰਜਾਬੀ ਦੇ ਵਿੱਚ ਪੁੱਛੇ ਜਾਂਦੇ, ਪੰਜਾਬੀ ਨਾਲ ਸੰਬੰਧਿਤ ਪੁੱਛੇ ਜਾਂਦੇ ਸੀ। ਇਸ ਵਾਰ ਇਹਨਾਂ ਨੇ ਕੀ ਕੀਤਾ, ਉਹ ਸਾਰੇ ਹੀ ਸੱਤ ਤੋਂ ਅੱਠ ਪ੍ਰਸ਼ਨ ਪੁੱਛੇ ਗਏ ਆ ਨਾ ਮਾਤਰ। ਉਹਨਾਂ ਦੇ ਵਿੱਚ ਪੰਜਾਬ ਦਾ ਇਤਿਹਾਸ, ਪੰਜਾਬ ਦੇ ਸਾਹਿਤ ਬਾਰੇ, ਇਤਿਹਾਸ ਬਾਰੇ ਬਿਲਕੁਲ ਨਾ ਮਾਤਰ ਪੁੱਛਿਆ ਗਿਆ। ਜਿਹੜਾ ਕੁਆਲੀਫਿਕੇਸ਼ਨ ਦਾ ਇਹਨਾਂ ਦਾ ਸੀਗਾ ਪੇਪਰ, ਕੁਆਲੀਫਿਕੇਸ਼ਨ ਪੇਪਰ ਦੇ ਵਿੱਚੋਂ ਵੀ ਪੰਜਾਬੀ ਗਾਇਬ ਹੀ ਕਰ ਦਿੱਤੀ ਗਈ ਹੈ। ਉਹ ਵੀ ਜਿਵੇਂ ਕੋਈ ਹਿਸਾਬ ਦਾ, ਗਣਿਤ ਦਾ, ਮੈਥ ਦਾ ਪੇਪਰ ਦੇ ਰਹੇ ਹੁੰਦੇ ਆ, ਇਸ ਤਰੀਕੇ ਨਾਲ ਪੇਪਰ ਸੈੱਟ ਕੀਤਾ ਗਿਆ। ਜਿਹੜਾ ਸਾਡੇ ਪਿੰਡਾਂ ਚੋਂ ਨੌਜਵਾਨ ਉੱਠ ਕੇ ਜਾਂਦੇ ਆ, ਜਿੰਨਾ ਪੰਜਾਬ ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹਨਾਂ ਦਾ ਫਾਇਦਾ ਹੋਣਾ ਸੀਗਾ, ਪੰਜਾਬੀ ਬੋਲੀ ਦਾ ਫਾਇਦਾ ਹੋਣਾ ਸੀਗਾ, ਉਹ ਇਹਨਾਂ ਨੇ ਉਹਦੇ ਵਿੱਚੋਂ ਖਤਮ ਹੀ ਕਰਤਾ। ਇਹ ਬਹੁਤ ਗਹਿਰੀ ਸਾਜ਼ਿਸ਼ ਹੈ। ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਇਹ ਮਤਲਬ ਕਿ ਪੇਪਰ ਹੋ ਰਹੇ ਨੇ, ਇਹਨਾਂ ਪੇਪਰਾਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਕਿਵੇਂ ਇਹ ਹੌਲੀ ਹੌਲੀ ਜਿਹੜਾ ਇਹ ਪੰਜਾਬੀ ਬੋਲੀ ਨੂੰ ਖਤਮ ਕਰ ਰਹੇ ਆ। ਗੁਰੂ ਰਵਿਦਾਸ ਜਿਹੜੀ ਯੂਨੀਵਰਸਿਟੀ ਹੈ, ਆਯੁਰਵੈਦਿਕ ਯੂਨੀਵਰਸਿਟੀ ਆ ਹੁਸ਼ਿਆਰਪੁਰ, ਉਹਦੇ ਵਿੱਚ ਅਠੱਤੀ ਪੋਸਟਾਂ ਨਿਕਲੀਆਂ। ਉਹਨਾਂ ਪੋਸਟਾਂ ਦੇ ਵਿੱਚ ਇਹਨਾਂ ਨੇ ਪੰਜਾਬੀ ਦੀ ਜਿਹੜੀ ਉੱਨੀ ਸੌ ਚੁਰਾਨਵੇਂ ਦਾ ਇੱਕ ਰੂਲ ਬਣਿਆ, ਪੰਜਾਬ ਸਰਵਿਸ ਰੂਲ ਬਣਿਆ ਜਿਹੜਾ, ਉਹਨੂੰ ਦਰਕਨਾਰ ਕਰਕੇ, ਉਹਨੂੰ ਛਿੱਕੇ ਟੰਗ ਕੇ ਉਹਦੇ ਵਿੱਚੋਂ।